ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਪਸ਼ਮੀਨਾ ਨਾਲ ਰਿਲੇਟਡ ਵੀ ਹੈਗੀਆਂ ਨੇ, ਬਹੁਤ ਸੋਹਣੇ ਸੂਟ ਨੇ। ਕੋਈ ਵੀ ਕੁਐਰੀ ਹੈ ਤਾਂ ਨੰਬਰ ਮੈਂ ਆਪਣਾ ਐਡ ਕੀਤਾ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਪਸ਼ਮੀਨਾ ਦੀਆਂ ਵੈਡਿੰਗ ਸਪੈਸ਼ਲ ਬੜੇ ਸੋਹਣੇ ਸੋਹਣੇ ਸੂਟ ਆਏ ਨੇ। ਵੀਡੀਓ ਨੂੰ ਲਾਸਟ ਤੱਕ ਵੇਖਿਓ, ਤੁਹਾਨੂੰ ਕਲੈਕਸ਼ਨਾਂ ਜਿਹੜੀਆਂ ਨੇ ਸਾਰੀਆਂ ਬਹੁਤ ਪਿਆਰੀਆਂ ਲੱਗਣਗੀਆਂ। ਬੜੇ ਸੋਹਣੇ ਰੰਗ ਤੇ ਡਿਜ਼ਾਈਨ ਨੇ। ਇਹ ਵੀ ਸੂਟ ਜਿਹੜੇ ਨੇ ਪਸ਼ਮੀਨਾ ਦੇ ਹੀ ਆਉਣਗੇ। 1080 ਰੁਪਇਆ ਇਹਨਾਂ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਇਹਦੇ ਘੇਰੇ 'ਤੇ ਵੀ ਵਰਕ ਹੈ, ਬੈਕ ਘੇਰੇ 'ਤੇ ਵਰਕ ਹੈ, ਬਾਟਮ 'ਤੇ ਵੀ। ਤੁਹਾਨੂੰ ਜਿਹੜਾ ਬਾਜੂ ਤੁਸੀਂ ਬਣਾਉਣੇ ਜਾਂ ਬਾਟਮ, ਉਹ ਤੁਹਾਡੀ ਚੋਇਸ ਹੈ। ਇਹ ਜਿਹੜੇ ਨੇ ਕੋਟਰਾਈਜ਼ ਦੇ 2.5 ਮੀਟਰ ਦੀ ਸ਼ਰਟ ਹੈ ਅਤੇ ਜਿਹੜਾ ਸ਼ਰਟ ਦਾ ਫੈਬਰਿਕ ਹੈ ਉਹ ਲਗਭਗ 2 ਮੀਟਰ ਦਾ ਹੈ, ਕਿਉਂਕਿ ਬਰ ਜਿਹੜਾ ਹੈ ਉਹਦਾ ਵੱਡਾ ਹੈ ਅਤੇ ਉਹ ਜਿਹੜਾ 2.5 ਮੀਟਰ ਦੇ ਹੀ ਨੀਅਰ ਅਬਾਊਟ ਹੁੰਦਾ ਹੈ। ਇਹਦੇ ਵਿੱਚ ਰੰਗ ਜਿਹੜੇ ਨੇ ਉਹ 40 ਤੋਂ ਉੱਪਰ ਆਏ ਨੇ। ਬਾਟਮ ਪਲੇਨ ਆਏਗਾ, ਸ਼ਰਟ ਕੋਟਰਾਈਜ਼ ਦੀ ਆਏਗੀ। ਪ੍ਰਿੰਟ ਬਹੁਤ ਪਿਆਰਾ ਹੈ, ਡਿਜੀਟਲ ਪ੍ਰਿੰਟ ਆਏਗਾ, ਬਾਟਮ ਬਿਲਕੁਲ ਪਲੇਨ ਆਏਗਾ 2.5 ਮੀਟਰ ਦਾ। ਇਹਦਾ ਜਿਹੜਾ ਰੇਟ ਹੈ ਉਹ ਹੈ 520 ਰੁਪਏ। ਸ਼ਿਪਿੰਗ ਚਾਰਜਸ ਇਹਨਾਂ ਦੀ ਵੀ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਆਲ ਓਵਰ ਇੰਡੀਆ ਜਿੱਥੇ ਵੀ ਇਹਨਾਂ ਸੂਟਾਂ ਨੂੰ ਔਡਰ ਕਰੋਗੇ, ਤੁਹਾਡੇ ਘਰ ਤੱਕ ਇਹ ਜਿਹੜੇ ਸੂਟ ਨੇ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਨਾਲ ਪਹੁੰਚਣਗੇ। ਇਹਨਾਂ ਦਾ ਰੇਟ 520 ਰੁਪਏ ਹੈ। ਸ਼ਰਟ ਅਤੇ ਬਾਟਮ ਦੀ ਕਲੈਕਸ਼ਨ ਹੈ। ਵਿੰਟਰ ਸੀਜ਼ਨ ਹੈ, ਇਸ ਲਈ ਹੁਣ ਅਸੀਂ ਪਸ਼ਮੀਨਾ ਕੋਟਰਾਈਜ਼ ਦੀਆਂ ਕਲੈਕਸ਼ਨਾਂ ਲੈ ਕੇ ਆ ਰਹੇ ਹਾਂ। ਤੁਸੀਂ ਇਹਨਾਂ ਸੂਟਾਂ ਬਾਰੇ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ, ਉਹਦੇ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦਿਆ ਕਰੋ ਜਿਸ ਵੀ ਕਲੈਕਸ਼ਨ ਦੀ ਤੁਸੀਂ ਇਨਕੁਆਇਰੀ ਕਰਨਾ ਚਾਹੁੰਦੇ, ਕਿਉਂਕਿ ਬਿਨਾਂ ਸਕਰੀਨਸ਼ੋਟ ਤੋਂ ਮੈਨੂੰ ਪਤਾ ਨਹੀਂ ਚੱਲਦਾ ਕਿ ਤੁਸੀਂ ਕਿਹੜੀ ਕਲੈਕਸ਼ਨ ਦੀ ਗੱਲ ਕਰ ਰਹੇ ਹੋ। ਇਹਨਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ ਅਤੇ ਸਾਰੀਆਂ ਹੀ ਭੈਣਾਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਇਹ ਜਿਹੜੇ ਸੂਟ ਨੇ, ਇਹ ਰੰਗ ਜਿਹੜੇ ਨੇ ਤਿਆਰ ਕੀਤੇ ਗਏ ਨੇ। ਬਾਕੀ ਤੁਸੀਂ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ ਹੈ। ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ ਇਹ, ਤੁਹਾਨੂੰ 1330 ਰੁਪਿਆਂ ਦੇ ਵਿੱਚ ਸੂਟ ਮਿਲ ਜੇਗਾ। ਸ਼ਿਪਿੰਗ ਚਾਰਜਸ ਜਿਹੜੇ ਆ ਉਹ ਇਹਨਾਂ 'ਤੇ ਵੀ ਫ੍ਰੀ ਨੇ। ਤੁਸੀਂ ਇਹਨਾਂ ਨੂੰ ਵੀ ਫ੍ਰੀ ਸ਼ਿਪ ਦੇ ਨਾਲ ਆਪਣੇ ਘਰ ਬੈਠੇ ਸੂਟ ਜਿਹੜੇ ਉਹ ਔਡਰ ਕਰ ਸਕਦੇ ਹੋ। ਅੱਜ ਦੀਆਂ ਜਿਹੜੀਆਂ ਕਲੈਕਸ਼ਨਾਂ ਨੇ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਇਹਨਾਂ ਸਾਰਿਆਂ ਸੂਟਾਂ 'ਤੇ ਕਿਸੇ 'ਤੇ ਵੀ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਅਗਰ ਕਿਸੇ ਦਾ ਰੇਟ ਰਹਿ ਗਿਆ ਹੈ ਜਾਂ ਮੈਂ ਨਹੀਂ ਦੱਸ ਪਾਈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਰੇਟ ਜੋ ਇੱਥੇ ਜਿੰਨਾ ਦੱਸਾਂਗੀ ਉਹੀ ਲੱਗੇਗਾ। ਇਹ ਜਰੀ ਵੇਵਡ ਵਾਲੇ ਪਸ਼ਮੀਨਾ ਸੂਟ ਆਏ ਨੇ, ਬਾਟਮ 'ਤੇ ਵੀ ਹੋਇਆ, ਸ਼ਰਟ 'ਤੇ ਵੀ, ਦੁਪੱਟੇ 'ਤੇ ਵੀ ਸਟੋਲ ਹੈ। ਜਿਨ੍ਹਾਂ ਦੀ ਕਲੈਕਸ਼ਨ 'ਚ ਤੁਹਾਨੂੰ ਕੋਈ ਕਨਫਿਊਜ਼ਨ ਹੈ, ਉਹਦੇ ਨੰਬਰ 'ਤੇ ਜਾ ਕੇ ਮੈਨੂੰ ਪੁੱਛ ਸਕਦੇ ਹੋ। ਇਹ ਬਹੁਤ ਹੀ ਪਿਆਰਾ ਹੈਂਡ ਵਰਕ ਦੇ ਨਾਲ 1800 ਦੇ ਵਿੱਚ ਬਾਟਮ 'ਤੇ ਵਰਕ ਆਏਗਾ। ਬਹੁਤ ਪਿਆਰਾ ਘੇਰੇ 'ਤੇ ਵਰਕ ਹੈ, ਫਰੰਟ 'ਤੇ ਵਰਕ ਹੈ, ਪੌਂਚਿਆਂ ਤੁਸੀਂ ਵਰਕ ਕਰਵਾ ਸਕਦੇ ਹੋ। ਰੇਟ ਇਹਦਾ 1800 ਰੁਪਏ ਆ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.